ਦੋਸਤੋ, ਸਵਾਗਤ ਹੈ ਅਗਲੇ ਵੀਡੀਓ ਦੇ ਵਿੱਚ। ਟੌਪਿਕ ਹੈ Nature of party system in India, Bharat ਵਿੱਚ ਦਲ ਪ੍ਰਣਾਲੀ ਦਾ ਸਰੂਪ ਜਾਂ ਫਿਰ nature of Indian party system. Party ਯਾਨੀ ਕਿ ਰਾਜਨੀਤਿਕ ਦਲ, ਰਾਈਟ? ਇਸ ਚੈਪਟਰ ਦੇ ਵਿੱਚ ਕਰਦੇ ਆ। ਤੇ ਐਕਚੁਅਲੀ ਲੋਕਤੰਤਰੀ ਰਾਜਾਂ ਵਿੱਚ ਪਾਰਟੀ ਤੋਂ ਬਗੈਰ ਪ੍ਰਤੀਨਿਧਾਤਮਕ ਸੰਸਥਾਵਾਂ ਪ੍ਰੋਪਰਲੀ ਕੰਮ ਨਹੀਂ ਕਰ ਸਕਦੀਆਂ ਨੇ, ਤੇ ਇਸੇ ਲਈ ਲਾਰਡ ਬ੍ਰਾਈਸ ਨੇ ਵੀ ਕਿਹਾ ਹੈ ਕਿ ਰਾਜਨੀਤਿਕ ਦਲ ਜ਼ਰੂਰੀ ਹਨ, ਰਾਜਨੀਤਿਕ ਦਲ ਜ਼ਰੂਰੀ ਹਨ, ਕੋਈ ਵੀ ਸੁਤੰਤਰ ਦੇਸ਼ ਇਹਨਾਂ ਤੋਂ ਬਿਨਾਂ ਨਹੀਂ ਹੈ। ਕਿਸੇ ਨੇ ਵੀ ਇਹ ਨਹੀਂ ਦੱਸਿਆ ਕਿ ਪ੍ਰਤੀਨਿਧਾਤਮਕ ਸਰਕਾਰਾਂ ਇਹਨਾਂ ਤੋਂ ਬਿਨਾਂ ਕਿਵੇਂ ਚੱਲ ਸਕਦੀਆਂ ਹਨ। ਇਹ ਵੋਟਰਾਂ ਦੇ ਸਮੂਹ ਵਿੱਚ ਅਮਨ ਪ੍ਰਬੰਧ ਕਾਇਮ ਕਰਦੇ ਹਨ। ਤੇ ਇਹ ਕਥਨ ਲਾਰਡ ਬ੍ਰਾਈਸ ਦਾ ਹੈ। ਲਾਰਡ ਬ੍ਰਾਈਸ ਮੰਨਦੇ ਹਨ ਕਿ ਪਾਰਟੀ ਤੋਂ ਬਗੈਰ ਅੱਜ ਦੇ ਰਾਜਨੀਤਿਕ ਸਿਸਟਮ ਦਾ, ਅੱਜ ਦੇ ਸੁਤੰਤਰ ਦੇਸ਼ਾਂ ਦੇ ਵਿੱਚ ਕੁਝ ਵੀ ਨਹੀਂ ਕੀਤਾ ਜਾ ਸਕਦਾ। ਈਵਨ ਜਿਹੜੇ ਲੋਕ ਹੈਗੇ ਉਸ ਨੂੰ ਗਠਨ, ਮਤਲਬ ਸੰਗਠਨ ਕਰਨਾ, ਉਸ ਦਾ ਇਕੱਠ ਕਰਨਾ ਪੋਸੀਬਲ ਨਹੀਂ ਹੋ ਪਾਏਗਾ, ਜਾਂ ਫਿਰ ਉਹਨਾਂ ਨੂੰ ਕਿਸੇ ਵਿਚਾਰਧਾਰਾ 'ਚ ਵੰਡਣਾ ਨਹੀਂ ਪੋਸੀਬਲ ਹੋਏਗਾ। ਇਸ ਲਈ ਲਾਰਡ ਬ੍ਰਾਈਸ ਨੇ ਇਹ ਗੱਲ ਕਹੀ ਹੈ ਕਿ ਰਾਜਨੀਤਿਕ ਦਲ ਜ਼ਰੂਰੀ ਹਨ, ਕੋਈ ਵੀ ਸੁਤੰਤਰ ਦੇਸ਼ ਇਹਨਾਂ ਤੋਂ ਬਿਨਾਂ ਨਹੀਂ ਹੈ। ਤੇ ਇਹ ਲਾਰਡ ਬ੍ਰਾਈਸ ਦਾ ਕਥਨ ਸੀ। ਜੇ ਆਪਾਂ ਗੱਲ ਕਰਦੇ ਹਾਂ ਅਗਲਾ ਕਥਨ ਗੈਟਲ ਦਾ, ਤੇ ਗੈਟਲ ਦਾ ਵੀ ਕਥਨ ਆਪਾਂ ਦੇਖ ਲੈਂਦੇ ਹਾਂ, ਜਾਂ ਗੈਟਲ ਦਾ, ਬਲੰਸ਼ਲੀ ਦਾ ਤੇ ਗਿਲਕ੍ਰਿਸਟ ਦਾ ਕਥਨ। ਇਹ ਕਥਨ ਇੱਥੇ ਹੈ ਨਹੀਂ ਸਿਲੇਬਸ ਦੇ ਵਿੱਚ, ਇਸ ਬੁੱਕ ਦੇ ਵਿੱਚ, ਜਿਸ ਬੁੱਕ ਨੂੰ ਮੈਂ ਫੋਲੋ ਕਰਕੇ ਤੁਹਾਨੂੰ ਪੜ੍ਹਾ ਰਿਹਾ। ਕੋਈ ਗੱਲ ਨਹੀਂ, ਤੇ ਅੱਗੇ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਔਰ ਬਾਕੀ ਜੇ ਤੁਹਾਨੂੰ ਉਹਨਾਂ ਦਾ, ਇਹਨਾਂ ਦਾ ਮਿਲ ਜਾਂਦੀ ਹੈ ਪਰਿਭਾਸ਼ਾ ਇਹਨਾਂ ਦੀਆਂ, ਤੇ ਤੁਸੀਂ ਸ਼ੇਅਰ ਕਰੋ। ਆਪਣਾ ਆਨਸਰ ਹੈ ਲਾਰਡ ਬ੍ਰਾਈਸ। ਅੱਗੇ ਚੱਲਦੇ ਹਾਂ। ਰਾਜਨੀਤਿਕ ਦਲਾਂ ਦੇ ਬਿਨਾਂ ਵੋਟਰਾਂ ਜਾਂ ਤਾਂ ਨਪੁੰਸਕ ਹੋ ਜਾਣਗੇ ਜਾਂ ਫਿਰ ਨਾਸ਼ਕਾਰੀ, ਜੋ ਅਜਿਹੀਆਂ ਅਸੰਭਵ ਨੀਤੀਆਂ ਲਾਗੂ ਕਰਨ ਦੀ ਕੋਸ਼ਿਸ਼ ਕਰਨਗੇ ਜਿਸ ਨਾਲ ਰਾਜਨੀਤਿਕ ਢਾਂਚਾ ਬਰਬਾਦ ਹੋ ਜਾਏਗਾ। ਇਹ ਕਥਨ ਕਿਸ ਦਾ ਹੈ? ਇਹ ਕਥਨ ਹੈ ਫਾਈਨਰ ਦਾ।
ਇਹ ਹੈ। ਤੇ ਆਪਾਂ ਨੂੰ ਲਾਰਡ ਬ੍ਰਾਈਸ ਤੇ ਫਾਈਨਰ ਦੋ ਪਰਿਭਾਸ਼ਾਵਾਂ ਮਿਲ ਗਈਆਂ ਨੇ। ਹੁਣ ਗਿਲਕ੍ਰਿਸਟ ਤੇ ਗਾਰਨਰ ਰਹਿ ਗਿਆ ਇਹਦੇ ਵਿੱਚ, ਠੀਕ ਹੈ। ਲਾਰਡ ਬ੍ਰਾਈਸ ਦਾ ਪਹਿਲੇ ਹੀ ਮੈਂ ਦੱਸ ਚੁੱਕਾ ਇੱਥੇ। ਤੇ ਅਗਲਾ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜੀ ਭਾਰਤੀ ਦਲ ਪ੍ਰਣਾਲੀ ਦੀ ਵਿਸ਼ੇਸ਼ਤਾ ਹੈ? ਬਹੁਦਲੀ ਪ੍ਰਣਾਲੀ। ਸਾਡੇ ਦੇਸ਼ ਵਿੱਚ ਬਹੁਦਲੀ ਪ੍ਰਣਾਲੀ ਹੈ ਤੇ ਇਸ ਦਾ ਮਤਲਬ ਆਨਸਰ ਏ ਹੋਏਗਾ। ਸਾਡੇ ਦੋ ਦਲੀ ਪ੍ਰਣਾਲੀ ਨਹੀਂ, ਇੰਗਲੈਂਡ ਦੇ ਵਿੱਚ ਹੈ। ਉਚਿਤ ਸੰਗਠਨ, ਠੀਕ ਹੈ, ਤੇ ਵਿਚਾਰਾਤਮਕ ਵਚਨਬੱਧਤਾ ਵੀ ਇੱਥੇ ਨਹੀਂ ਹੈ। ਉਚਿਤ ਸੰਗਠਨ ਵੀ ਨਹੀਂ ਹੈ ਸਾਡੇ ਇੱਥੇ, ਪਰ ਬਹੁਦਲ ਪ੍ਰਣਾਲੀ ਹੈ ਸਾਡੇ ਇੱਥੇ। 3 ਦਾ ਆਨਸਰ ਇਹ ਹੈ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜੀ ਭਾਰਤੀ ਦਲ ਪ੍ਰਣਾਲੀ ਦੀ ਵਿਸ਼ੇਸ਼ਤਾ ਨਹੀਂ ਹੈ? ਰਾਜਨੀਤਿਕ ਦਲਾਂ ਦਾ ਲੋਕਵਾਦੀ ਸਰੂਪ। ਸਾਡੇ ਦੇਸ਼ ਵਿੱਚ ਰਾਜਨੀਤਿਕ ਦਲਾਂ ਦਾ ਲੋਕਵਾਦੀ ਸਰੂਪ ਹੈ ਹੀ ਨਹੀਂ। ਵਿਚਾਰਾਤਮਕ ਵਚਨਬੱਧਤਾ, ਠੀਕ ਹੈ, ਇਹ ਵੀ ਨਹੀਂ ਹੈ ਸਾਡੇ ਦੇਸ਼ ਵਿੱਚ, ਨਹੀਂ ਹੈ। ਲੋਕਵਾਦੀ ਸਰੂਪ ਤੇ ਹੈ, ਠੀਕ ਹੈ। ਵਿਰੋਧੀ ਦਲ ਦਾ ਬਹੁਦਲੀ ਸਰੂਪ, ਇਹ ਵੀ ਹੈ। ਤੇ ਰਾਜਨੀਤਿਕ ਦਲਾਂ ਦਾ ਪੰਜੀਕਰਨ ਜ਼ਰੂਰੀ ਹੈ, ਹਾਂ, ਇਹ ਵੀ ਜ਼ਰੂਰੀ ਹੈ। ਵਿਦਇਨ 30 ਡੇਜ਼ ਪਾਰਟੀ ਬਣਨ ਤੋਂ ਬਾਅਦ ਪੰਜੀਕਰਨ ਜ਼ਰੂਰੀ ਹੈ। ਤੇ ਇਹਦਾ ਮਤਲਬ ਸਾਡਾ ਆਨਸਰ ਇਹਦਾ ਬੀ ਹੈ। ਵਿਚਾਰਾਤਮਕ ਵਚਨਬੱਧਤਾ ਨਹੀਂ ਪਾਈ ਜਾਂਦੀ ਸਾਡੇ ਰਾਜਨੀਤਿਕ ਦਲਾਂ 'ਚ। ਅਗਲਾ ਪ੍ਰਸ਼ਨ ਹੈ, ਹੇਠ ਲਿਖੀ ਕਿਸ ਸੰਵਿਧਾਨਕ ਸੋਧ ਦੁਆਰਾ ਦਲ ਪ੍ਰਣਾਲੀ ਦਲ ਬਦਲੀ ਦੀ ਮਨਾਹੀ ਸੰਬੰਧੀ ਵਿਧਾਨਿਕ ਵਿਵਸਥਾ ਕੀਤੀ ਗਈ ਹੈ? ਤੇ ਇਹਦਾ ਆਨਸਰ ਹੈ ਸੀ, 52ਵੀਂ ਸੰਵਿਧਾਨਕ ਸੋਧ। ਅਗਲਾ ਪ੍ਰਸ਼ਨ ਹੈ, ਹੇਠ ਲਿਖੀਆਂ ਵਿਸ਼ੇਸ਼ਤਾਵਾਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਭਾਰਤ ਦੇ ਰਾਜਨੀਤਿਕ ਦਲਾਂ ਦੀ ਹੈ? ਪੂਰਵ ਚੋਣ ਗਠਬੰਧਨ, ਇਹ ਸਾਡੇ ਇੱਥੇ ਹੁੰਦਾ ਹੈ ਪੂਰਵ ਚੋਣ ਗਠਬੰਧਨ। ਦਲਾਂ ਦਾ ਲੋਕਵਾਦੀ ਸੁਭਾਅ ਵੀ ਹੈ ਤੇ ਜਾਤੀ ਤੇ ਧਰਮ ਦੇ ਆਧਾਰਿਤ ਵੀ ਸਾਡੇ ਪਾਰਟੀਆਂ ਹੈਗੀਆਂ। ਉਪਰੋਕਤ ਸਾਰੀਆਂ। ਇਹਦਾ ਮਤਲਬ ਇਹਦਾ ਆਨਸਰ ਹੈ ਡੀ, ਉਪਰੋਕਤ ਸਾਰੀਆਂ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਕਦੋਂ ਤੱਕ ਪ੍ਰਭਾਵਸ਼ਾਲੀ ਵਿਰੋਧੀ ਦਲ ਦੀ ਕਮੀ ਰਹੀ ਸੀ? ਪ੍ਰਭਾਵਸ਼ਾਲੀ ਵਿਰੋਧੀ ਦਲ ਦੀ ਕਮੀ ਜੇ ਆਪਾਂ ਗੱਲ ਕਰਦੇ ਹਾਂ ਤੇ ਇਹ ਕਮੀ 1988 ਤੱਕ ਰਹੀ ਸੀ। 88 89 ਦੇ ਵਿੱਚ ਇਲੈਕਸ਼ਨਸ ਹੋਏ, ਉਸ ਤੋਂ ਬਾਅਦ ਫਿਰ ਗਠਬੰਧਨ ਦੀ ਸਰਕਾਰ ਬਣੀ, ਫਿਰ ਕਾਂਗਰਸ ਦੀ ਸਰਕਾਰ ਆਈ ਤੇ ਉਹ ਕਮਜ਼ੋਰ ਹੋਈ। ਉਸ ਤੋਂ ਬਾਅਦ ਗਠਬੰਧਨ ਵਾਲੀ ਸਰਕਾਰ ਚਲੀ, ਵਿਰੋਧੀ ਦਲ ਪ੍ਰਭਾਵਸ਼ਾਲੀ ਹੋਣੇ ਸ਼ੁਰੂ ਹੋ ਗਏ ਸੀ। 1988 ਤੱਕ ਇਹ ਕਮੀ ਖਲਦੀ ਰਹੀ ਸੀ। ਠੀਕ ਹੈ, ਅੱਗੇ ਚੱਲਦੇ ਹਾਂ। ਭਾਰਤੀ ਜਨਤਾ ਪਾਰਟੀ ਨੇ ਪਹਿਲੀ ਵਾਰ ਕਦੋਂ ਪ੍ਰਭਾਵਸ਼ਾਲੀ ਵਿਰੋਧੀ ਦਲ ਦੀ ਭੂਮਿਕਾ ਗ੍ਰਹਿਣ ਕੀਤੀ ਸੀ? ਤੇ 8ਵੇਂ ਦਾ ਆਨਸਰ ਹੈ 1989 ਦੇ ਵਿੱਚ, ਸਹੀ ਹੈ। ਭਾਰਤ ਵਿੱਚ ਕਿੰਨੇ ਰਾਸ਼ਟਰੀ ਰਾਜਨੀਤਿਕ ਦਲ ਹਨ ਇਸ ਵੇਲੇ? ਜੇ ਇਸ ਵੇਲੇ ਗੱਲ ਕਰੀਏ ਤਾਂ ਭਾਰਤ ਵਿੱਚ 6 ਰਾਸ਼ਟਰੀ ਰਾਜਨੀਤਿਕ ਦਲ ਹਨ ਇਸ ਵੇਲੇ ਪ੍ਰੈਜ਼ੈਂਟਲੀ, ਯਾਦ ਰੱਖਣਾ। ਉਵੇਂ ਇਸ ਦੇ ਅਕੋਰਡਿੰਗ ਆਨਸਰ 8 ਹੈ, ਉਸ ਵੇਲੇ 8 ਸੀ ਜਦੋਂ ਇਹ ਕਿਤਾਬ ਪਬਲਿਸ਼ ਹੋਈ ਸੀ, ਪਰ ਇਸ ਵੇਲੇ 6 ਹੈ। Kindly check on the net. ਹੇਠ ਲਿਖਿਆ ਕਥਨਾਂ ਵਿੱਚ ਕਿਹੜਾ ਕਥਨ ਭਾਰਤ ਦੇ ਦਲ ਪ੍ਰਣਾਲੀ ਦਾ ਸਰੂਪ ਬਾਰੇ ਗਲਤ ਹੈ? ਭਾਰਤ ਵਿੱਚ ਦਲ ਪ੍ਰਣਾਲੀ ਸੰਬੰਧੀ ਸੰਵਿਧਾਨ ਵਿੱਚ ਵਿਵਸਥਾ ਨਹੀਂ ਕੀਤੀ ਗਈ ਹੈ। ਇਹ ਸਹੀ ਹੈ। ਐਕਚੁਅਲੀ ਸੰਵਿਧਾਨ ਵਿੱਚ ਦਲ ਪ੍ਰਣਾਲੀ ਬਾਰੇ ਕੋਈ ਵਿਵਸਥਾ ਨਹੀਂ ਕੀਤੀ ਗਈ। ਭਾਰਤ ਵਿੱਚ ਸਾਰੇ ਰਾਜਨੀਤਿਕ ਦਲ ਚੋਣ ਆਯੋਗ ਕੋਲ ਪੰਜੀਕ੍ਰਿਤ ਹੋਣਾ ਜ਼ਰੂਰੀ ਨਹੀਂ ਹੈ। ਇਹ ਗਲਤ ਹੈ, ਸਾਰਿਆਂ ਦਾ ਪੰਜੀਕ੍ਰਿਤ ਹੋਣਾ ਜ਼ਰੂਰੀ ਹੈ। ਤੇ ਬਾਕੀ ਇਹਦਾ ਆਨਸਰ ਬੀ ਹੀ ਹੈ, ਬਾਕੀ ਇਹਦਾ ਆਨਸਰ ਨਹੀਂ ਹੈ, ਬਾਕੀ ਸਹੀ ਹੈ ਰਾਜਨੀਤਿਕ ਦਲਾਂ ਬਾਰੇ। ਚਲੋ ਵਨ ਵਰਡ ਬਾਰੇ ਪ੍ਰਸ਼ਨ ਕਰਦੇ ਹਾਂ। ਭਾਰਤ ਵਿੱਚ ਕਿਸ ਤਰ੍ਹਾਂ ਦੀ ਦਲ ਪ੍ਰਣਾਲੀ ਹੈ? ਤੇ ਬਹੁਦਲ ਪ੍ਰਣਾਲੀ ਹੈ। ਵਰਤਮਾਨ ਸਮੇਂ ਭਾਰਤ ਵਿੱਚ ਕਿੰਨੇ ਰਾਸ਼ਟਰੀ ਰਾਜਨੀਤਿਕ ਦਲ ਹਨ? ਤੇ 6 ਹਨ। ਤੇ 6। ਕਿਸੇ ਇੱਕ ਰਾਸ਼ਟਰੀ ਰਾਜਨੀਤਿਕ ਦਲ ਦਾ ਨਾਂ ਦੱਸੋ। ਭਾਰਤੀ ਜਨਤਾ ਪਾਰਟੀ, ਭਾਰਤੀ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਵੀ ਇਸ ਵੇਲੇ ਰਾਸ਼ਟਰੀ ਰਾਜਨੀਤਿਕ ਦਲ ਹੈ। ਵਰਤਮਾਨ ਵਿੱਚ ਭਾਰਤ ਵਿੱਚ ਰਾਜ ਪੱਧਰ ਤੇ ਮਾਨਤਾ ਪ੍ਰਾਪਤ ਦਲਾਂ ਦੀ ਗਿਣਤੀਆਂ ਕਿੰਨੀਆਂ ਹਨ? ਰਾਜ ਪੱਧਰ ਤੇ ਮਾਨਤਾ ਪ੍ਰਾਪਤ 59 ਹੈ। ਕਿਸੇ ਇੱਕ ਖੇਤਰੀ ਦਲ ਦਾ ਨਾਂ ਦੱਸੋ। ਸ਼੍ਰੋਮਣੀ ਅਕਾਲੀ ਦਲ ਸਾਡੇ ਪੰਜਾਬ 'ਚ। ਅੱਗੇ ਹੈ, ਭਾਰਤ ਵਿੱਚ ਰਾਜਨੀਤਿਕ ਦਲਾਂ ਦਾ ਪੰਜੀਕਰਨ, ਰਜਿਸਟ੍ਰੇਸ਼ਨ ਕੌਣ ਕਰਦਾ ਹੈ? ਤੇ ਇਹ ਇਲੈਕਸ਼ਨ ਕਮਿਸ਼ਨ ਕਰਦਾ, ਚੋਣ ਆਯੋਗ ਜਿਸ ਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਰਾਜਨੀਤਿਕ ਦਲਾਂ ਨੂੰ ਮਾਨਤਾ ਕੌਣ ਪ੍ਰਦਾਨ ਕਰਦਾ ਹੈ? ਚੋਣ ਆਯੋਗ ਕਰਦਾ ਹੈ। ਭਾਰਤ ਵਿੱਚ ਕਿਹੜੇ ਰਾਜਨੀਤਿਕ ਦਲਾਂ ਦੇ ਚੋਣ ਨਿਸ਼ਾਨ ਰਾਖਵੇਂ ਹੁੰਦੇ ਹਨ? ਚੋਣ ਆਯੋਗ ਤੋਂ ਮਾਨਤਾ ਪ੍ਰਾਪਤ ਦਲਾਂ ਦੇ ਜਿਹੜੇ ਹਨ ਚੋਣ ਨਿਸ਼ਾਨ ਹੁੰਦੇ ਨੇ, ਉਹ ਰਾਖਵੇਂ ਹੁੰਦੇ ਨੇ। ਭਾਰਤ ਵਿੱਚ ਰਾਜਨੀਤਿਕ ਦਲਾਂ ਦੀ ਮਾਨਤਾ ਰੱਦ ਕਰਨ ਦਾ ਅਧਿਕਾਰ ਕਿਸ ਕੋਲ ਹੈ? ਚੋਣ ਆਯੋਗ ਕੋਲ। ਭਾਰਤ ਵਿੱਚ ਸੰਸਦ ਅਤੇ ਰਾਜ ਵਿਧਾਨ ਸਭਾਵਾਂ ਵਿੱਚ ਅਧਿਕਾਰਕ ਤੌਰ ਤੇ ਵਿਰੋਧੀ ਦਲ ਦਾ ਦਰਜਾ ਪ੍ਰਾਪਤ ਕਰਨ ਲਈ ਕਿੰਨੀਆਂ ਸੀਟਾਂ ਦਾ ਹੋਣਾ ਜ਼ਰੂਰੀ ਹੈ? 1/10 ਸੀਟਾਂ, ਯਾਨੀ ਕਿ 10% ਸੀਟ ਹੋਣਾ ਜ਼ਰੂਰੀ ਹੈ। ਓਕੇ, ਨੈਕਸਟ ਹੈ, ਭਾਰਤ ਵਿੱਚ ਦਲ ਪ੍ਰਣਾਲੀ ਦੀ ਕੋਈ ਇੱਕ ਮੁੱਖ ਵਿਸ਼ੇਸ਼ਤਾ ਦੱਸੋ। ਬਹੁਦਲ ਪ੍ਰਣਾਲੀ। ਭਾਰਤ ਵਿੱਚ ਰਾਜਨੀਤਿਕ ਦਲਾਂ ਦੀ ਇੱਕ ਸਮੱਸਿਆ ਦੱਸੋ। ਅੰਦਰੂਨੀ ਲੋਕਤੰਤਰ ਦੀ ਘਾਟ ਹੈ। ਇਹ ਜ਼ਿਆਦਾਤਰ ਪਾਰਟੀਆਂ ਜਾਤੀ ਧਰਮ ਤੇ ਆਧਾਰਿਤ ਹੈ ਤੇ ਲੀਡਰ ਯਾਨੀ ਕਿ ਕਰਿਸ਼ਮੈਟਿਕ ਲੀਡਰ ਦੇ ਮਗਰ ਭੱਜਦੀਆਂ ਨੇ ਇਹ ਸਾਰੀ ਜ਼ਿਆਦਾਤਰ ਪਾਰਟੀਆਂ। ਅੱਗੇ ਚਲੋ, ਇਹ ਵਨ ਵਰਡ ਵਾਲੇ ਪ੍ਰਸ਼ਨ ਖਤਮ ਹੋ ਗਏ ਨੇ ਤੇ ਹੁਣ ਆਪਾਂ ਕਰਦੇ ਹਾਂ ਫਿਲ ਇਨ ਦਾ ਬਲੈਂਕਸ, ਯਾਨੀ ਕਿ ਖਾਲੀ ਥਾਵਾਂ ਭਰੋ। ਖਾਲੀ ਥਾਵਾਂ 'ਚ ਦੇਖਦੇ ਹਾਂ, ਸਭ ਤੋਂ ਪਹਿਲਾ ਹੈ, ਭਾਰਤ ਵਿੱਚ ਹਰ ਇੱਕ ਰਾਜਨੀਤਿਕ ਦਲ ਦਾ ਡੈਸ਼ ਕੋਲ ਰਜਿਸਟਰ ਹੋਣਾ ਜ਼ਰੂਰੀ ਹੈ। ਚੋਣ ਆਯੋਗ ਕੋਲ ਰਜਿਸਟਰ ਹੋਣਾ ਜ਼ਰੂਰੀ ਹੈ, ਇੱਥੇ ਚੋਣ ਆਯੋਗ ਆਏਗਾ। ਭਾਰਤ ਵਿੱਚ ਚੋਣ ਆਯੋਗ ਦੋ ਪ੍ਰਕਾਰ ਦੇ ਰਾਜਨੀਤਿਕ ਦਲਾਂ ਨੂੰ ਡੈਸ਼ ਦਿੰਦਾ ਹੈ। ਦੋ ਪ੍ਰਕਾਰ ਦੇ ਰਾਜਨੀਤਿਕ ਦਲਾਂ ਨੂੰ ਮਾਨਤਾ ਦਿੰਦਾ ਹੈ। ਨੰਬਰ 1, ਭਾਰਤ ਵਿੱਚ ਡੈਸ਼ ਪ੍ਰਣਾਲੀ ਹੈ। ਭਾਰਤ ਵਿੱਚ ਬਹੁਦਲੀ ਪ੍ਰਣਾਲੀ ਹੈ, ਇੱਥੇ ਬਹੁਦਲੀ ਆ ਜਾਏਗਾ।
17ਵੀਂ ਲੋਕ ਸਭਾ ਚੋਣਾਂ ਸਮੇਂ ਰਾਸ਼ਟਰੀ ਰਾਜਨੀਤਿਕ ਦਲ ਦੀ ਸੰਖਿਆ ਕਿੰਨੀ ਸੀ? 17ਵੀਂ ਲੋਕ ਸਭਾ ਦੇ ਇਲੈਕਸ਼ਨ ਵੇਲੇ ਇਹ ਹੈ, ਇਸ ਵੇਲੇ 7 ਪਾਰਟੀਆਂ ਸਨ ਰਾਸ਼ਟਰੀ ਰਾਜਨੀਤਿਕ ਦਲ ਦੀ। ਅੱਗੇ ਹੈ, ਭਾਰਤ ਵਿੱਚ ਇੱਕ ਦਲ ਦੀ ਡੈਸ਼ ਦਾ ਯੁੱਗ ਖਤਮ ਹੋ ਚੁੱਕਾ ਹੈ। ਇੱਕ ਦਲ ਦੀ ਪ੍ਰਮੁੱਖਤਾ ਦਾ, ਇੱਕ ਦਲ ਦੀ ਪ੍ਰਮੁੱਖਤਾ ਦਾ ਯੁੱਗ ਖਤਮ ਹੋ ਚੁੱਕਾ ਹੈ ਇਸ ਵੇਲੇ। ਇਸ ਲਈ ਜਾਂ ਤਾਂ NDA ਸਰਕਾਰ ਹੋਏਗੀ ਜਾਂ ਇੰਡੀਆ ਗਠਬੰਧਨ ਹੈ, ਇਸ ਵੇਲੇ UPA ਗਠਬੰਧਨ ਹੈ, ਇਸ ਤਰ੍ਹਾਂ ਦੀ ਗਠਬੰਧਨ ਚੱਲ ਰਹੀ ਹੈ। ਅੱਗੇ, ਭਾਰਤ ਵਿੱਚ ਰਾਜਨੀਤਿਕ ਦਲਾਂ ਵਿੱਚ ਡੈਸ਼ ਲੋਕਤੰਤਰ ਦੀ ਘਾਟ ਹੈ, ਅੰਦਰੂਨੀ ਲੋਕਤੰਤਰ ਦੀ ਘਾਟ ਹੈ। ਅੱਗੇ, ਭਾਰਤ ਵਿੱਚ ਅੰਦਰੂਨੀ ਧੜੇਬੰਦੀ ਦੇ ਕਾਰਨ ਲਗਭਗ ਹਰ ਇੱਕ ਰਾਜਨੀਤਿਕ ਦਲ ਦੀ ਕਈ ਡੈਸ਼ ਵਿੱਚ ਵੰਡਿਆ ਹੋਇਆ ਹੈ। ਹਰ ਇੱਕ ਰਾਜਨੀਤਿਕ ਦਲ ਕਈ ਗੁੱਟਾਂ ਵਿੱਚ ਵੰਡਿਆ ਹੋਇਆ, ਗੁੱਟਾਂ 'ਚ ਵੰਡਿਆ ਹੋਇਆ ਹੈ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਰਾਜਨੀਤਿਕ ਦਲਾਂ ਵਿੱਚ ਵਿਚਾਰਾਤਮਕ ਡੈਸ਼ ਦੀ ਕਮੀ ਹੈ। ਵਿਚਾਰਾਤਮਕ ਵਚਨਬੱਧਤਾ ਦੀ ਕਮੀ ਹੈ। ਰਾਜਨੀਤਿਕ ਦਲ ਦੇ ਵਿੱਚ ਵਚਨਬੱਧਤਾ ਦੀ ਕਮੀ ਹੈ, ਵਿਚਾਰਾਤਮਕ। ਅੱਗੇ ਹੈ, ਭਾਰਤ ਵਿੱਚ ਸਾਰੇ ਰਾਜਨੀਤਿਕ ਦਲਾਂ ਦੀ ਭੂਮਿਕਾ ਅਤੇ ਹੋਂਦ ਆਪਣੇ ਆਪਣੇ ਨੇਤਾਵਾਂ ਦੀ ਡੈਸ਼ ਦੇ ਆਲੇ ਦੁਆਲੇ ਘੁੰਮਦੀ ਹੈ। ਸ਼ਖਸੀਅਤ ਦੇ ਆਲੇ ਦੁਆਲੇ ਘੁੰਮਦੀ ਹੈ, ਨੇਤਾਵਾਂ ਦੀ ਸ਼ਖਸੀਅਤ, ਕਰਿਸਮੈਟਿਕ ਲੀਡਰਸ਼ਿਪ ਦੀ ਗੱਲ ਕੀਤੀ ਸੀ ਮੈਂ ਤੁਹਾਡੇ ਨਾਲ, ਉਹ ਹੈ ਇਹ। ਭਾਰਤ ਵਿੱਚ ਵਿਰੋਧੀ ਦਲ ਦਾ ਡੈਸ਼ ਸਰੂਪ ਹੈ। ਵਿਰੋਧੀ ਦਲ ਦਾ ਐਕਚੁਅਲੀ ਬਹੁਦਲੀ ਸਰੂਪ ਹੈ ਜਾਂ ਬਹੁਲਵਾਦੀ ਸਰੂਪ ਹੈ, ਕਿਉਂਕਿ ਕਈ ਸਾਰੇ ਦਲ ਮਿਲ ਕੇ ਵਿਰੋਧੀ ਦਲ ਬਣੇ ਨੇ। ਇਸੇ ਤਰ੍ਹਾਂ ਜਿਹੜੇ ਸੱਤਾਤਮਕ ਦਲ ਹੈ, ਉਹਨਾਂ ਵਿੱਚ ਵੀ ਗਠਬੰਧਨ ਕਰਕੇ ਉਹ ਵੀ ਬਹੁਦਲੀ ਹੈਗੇ ਐਕਚੁਅਲੀ। ਭਾਰਤ ਵਿੱਚ ਲਗਭਗ ਸਾਰੇ ਰਾਜਨੀਤਿਕ ਦਲਾਂ ਵਿੱਚ ਡੈਸ਼ ਪਾਈ ਜਾਂਦੀ ਹੈ। ਐਕਚੁਅਲੀ ਧੜੇਬੰਦੀ ਪਾਈ ਜਾਂਦੀ ਹੈ ਹਰ ਇੱਕ ਰਾਜਨੀਤਿਕ ਦਲ ਵਿੱਚ, ਇੱਥੇ ਧੜੇਬੰਦੀ ਆਏਗਾ। ਭਾਰਤ ਵਿੱਚ ਰਾਜਨੀਤਿਕ ਦਲ ਸਰਕਾਰ ਬਣਾਉਣ ਲਈ ਚੋਣਾਂ ਸਮੇਂ ਆਪਸੀ ਡੈਸ਼ ਕਰਦੇ ਹਨ, ਆਪਸੀ ਗੱਠਜੋੜ ਕਰਦੇ ਹਨ ਜਾਂ ਗਠਬੰਧਨ ਕਰਦੇ ਹਨ। ਭਾਰਤ ਵਿੱਚ ਰਾਜਨੀਤਿਕ ਦਲ ਜਨਤਾ ਨਾਲ ਲਗਾਤਾਰ ਸੰਪਰਕ ਕਾਇਮ ਡੈਸ਼ ਰੱਖਦੇ ਹਨ, ਨਹੀਂ ਰੱਖਦੇ ਹਨ। ਜਨਤਾ ਨਾਲ ਲਗਾਤਾਰ ਸੰਪਰਕ ਕਾਇਮ ਨਹੀਂ ਰੱਖਦੇ ਹਨ। ਭਾਰਤ ਵਿੱਚ ਰਾਜਨੀਤਿਕ ਦਲ ਸੱਤਾ ਪ੍ਰਾਪਤੀ ਲਈ ਡੈਸ਼ ਨਾਰੇ ਲਗਾਉਂਦੀ ਹੈ, ਲੋਕਵਾਦੀ ਨਾਰੇ ਲਗਾਉਂਦੀ ਹੈ। ਲੋਕਵਾਦੀ ਉਹ ਨਾਰੇ ਹੁੰਦੇ ਜਿਹੜੇ ਲੋਕਾਂ ਨੂੰ ਲੁਭਾਉਂਦੇ ਨੇ। ਅਗਲਾ ਪ੍ਰਸ਼ਨ ਹੈ, ਭਾਰਤ ਵਿੱਚ ਰਾਜਨੀਤਿਕ ਦਲ ਦਲ ਬਦਲੀ ਦੀ ਬਿਮਾਰੀ ਨਾਲ ਪੀੜਿਤ ਹੈ। ਇੱਥੇ ਪੀੜਿਤ ਆ ਜਾਏਗਾ, ਸੰਕਰਮਿਤ ਵੀ ਕਹਿ ਸਕਦੇ ਹਾਂ। ਇਹ ਸਨ ਸਾਡੇ ਫਿਲ ਇਨ ਦਾ ਬਲੈਂਕਸ ਪ੍ਰਸ਼ਨ ਉੱਤਰ। ਹੁਣ ਹੈ ਸਹੀ ਜਾਂ ਗਲਤ ਕਥਨ ਵਾਲੇ ਪ੍ਰਸ਼ਨ ਉੱਤਰ। ਭਾਰਤ ਵਿੱਚ ਦਲ ਪ੍ਰਣਾਲੀ ਸੰਬੰਧੀ ਸੰਵਿਧਾਨ ਵਿੱਚ ਕੋਈ ਸਪਸ਼ਟ ਵਿਵਸਥਾ ਨਹੀਂ ਕੀਤੀ ਗਈ ਹੈ ਔਰ ਇਹ ਸਹੀ ਹੈ।
ਸਹੀ ਹੈ। ਭਾਰਤ ਵਿੱਚ ਬਹੁਦਲੀ ਪ੍ਰਣਾਲੀ ਪਾਈ ਜਾਂਦੀ ਹੈ, ਇਹ ਵੀ ਸਹੀ ਹੈ। ਭਾਰਤ ਵਿੱਚ ਰਾਜਨੀਤਿਕ ਦਲਾਂ ਦਾ ਪੰਜੀਕਰਨ ਜ਼ਰੂਰੀ ਹੈ, ਇਹ ਵੀ ਸਹੀ ਹੈ। ਭਾਰਤ ਵਿੱਚ ਇੱਕ ਦਲ ਦੀ ਪ੍ਰਮੁੱਖਤਾ ਕਾਇਮ ਹੈ, ਇਹ ਗਲਤ ਹੈ। ਭਾਰਤ ਵਿੱਚ ਵਿਰੋਧੀ ਧਿਰ ਦਾ ਬਹੁਦਲੀ ਸਰੂਪ ਹੈ, ਇਹ ਵੀ ਸਹੀ ਹੈ। ਭਾਰਤ ਵਿੱਚ ਬਹੁਤ ਸਾਰੇ ਖੇਤਰੀ ਦਲ ਹਨ, ਇਹ ਵੀ ਸਹੀ ਹੈ। ਭਾਰਤ ਵਿੱਚ ਰਾਜਨੀਤਿਕ ਦਲਾਂ ਵਿੱਚ ਵਿਚਾਰਾਤਮਕ ਵਚਨਬੱਧਤਾ ਪਾਈ ਜਾਂਦੀ ਹੈ, ਇਹ ਗਲਤ ਹੈ। ਵਿਚਾਰਾਤਮਕ ਵਚਨਬੱਧਤਾ ਦੀ ਕਮੀ ਹੈ ਸਾਡੇ ਦੇਸ਼ ਵਿੱਚ ਔਰ ਬਹੁਤ ਸਾਰੇ ਖੇਤਰੀ ਦਲ ਪਾਈ ਜਾਂਦੀ ਹੈ ਭਾਰਤ ਵਿੱਚ, ਇਹ 'ਚ ਸ਼ੱਕ ਦੀ ਗੱਲ ਨਹੀਂ ਹੈ। ਭਾਰਤ ਵਿੱਚ ਰਾਜਨੀਤਿਕ ਦਲਾਂ ਵਿੱਚ, ਓਕੇ, ਅੱਗੇ ਹੈ, ਰਾਜਨੀਤਿਕ ਦਲਾਂ ਦਾ ਸੁਭਾਅ ਸਾਰੀਆਂ ਰਾਜਨੀਤਿਕ ਪ੍ਰਣਾਲੀਆਂ ਵਿੱਚ ਇੱਕੋ ਜਿਹਾ ਹੈ, ਇਹ ਗਲਤ ਹੈ। ਭਾਰਤ ਵਿੱਚ ਇੱਕ ਦਲ ਪ੍ਰਣਾਲੀ ਹੈ, ਇਹ ਵੀ ਗਲਤ ਹੈ। ਰਾਜਨੀਤਿਕ ਦਲਾਂ ਵਿਚਕਾਰ ਧੜੇਬੰਦੀ ਰਾਜਨੀਤਿਕ ਵਾਤਾਵਰਣ ਨੂੰ ਭ੍ਰਸ਼ਟ ਕਰਦੀ ਹੈ, ਇਹ ਵੀ ਸਹੀ ਹੈ, ਇਹ ਸਹੀ ਹੈ। ਰਾਜਨੀਤਿਕ ਦਲਾਂ ਵਿੱਚ ਉਚਿਤ ਪਰੰਪਰਾਵਾਂ ਦੀ ਘਾਟ ਪਾਈ ਜਾਂਦੀ ਹੈ, ਇਹ ਵੀ ਸਹੀ ਹੈ। ਅੱਗੇ ਹੈ, ਭਾਰਤ ਵਿੱਚ ਕਈ ਰਾਜਨੀਤਿਕ ਦਲ ਸੰਪਰਦਾਇਕ ਆਧਾਰ ਤੇ ਗਠਿਤ ਹਨ, ਬਹੁਤ ਸਾਰੇ ਹੈਗੇ। ਭਾਰਤ ਵਿੱਚ ਰਾਜਨੀਤਿਕ ਦਲ ਦਲਬਦਲੀ ਦੀ ਬਿਮਾਰੀ ਨਾਲ ਪੀੜਿਤ ਹਨ, ਇਹ ਵੀ ਸਹੀ ਹੈ। 52ਵੇਂ ਸੰਵਿਧਾਨਕ ਸੋਧ ਵਿੱਚ ਦਲ ਬਦਲੀ ਦੀ ਬਿਮਾਰੀ ਨੂੰ ਖਤਮ ਕਰਨ ਵਿੱਚ ਅਸਮਰਥ ਰਹੀ, ਇਹ ਵੀ ਸਹੀ ਹੈ। 14ਵੇਂ ਵੀ ਸਹੀ ਹੈ, ਭਾਵੇਂ ਦਲ ਬਦਲੀ ਸਮੱਸਿਆ ਖਤਮ ਕਰਨ ਲਈ ਕੀਤਾ ਗਿਆ ਸੀਗਾ ਇਸ ਸੋਧ, ਪਰ ਹੋਇਆ ਗੱਲ ਬਣੀ ਨਹੀਂ। ਭਾਰਤ ਵਿੱਚ ਰਾਜਨੀਤਿਕ ਦਲ ਅੰਦਰੂਨੀ ਧੜੇਬੰਦੀ ਦੀ ਬਿਮਾਰੀ ਤੋਂ ਮੁਕਤ ਹਨ, ਗਲਤ ਹੈ, ਬਿਲਕੁਲ ਮੁਕਤ ਨਹੀਂ ਹਨ, ਅੰਦਰੂਨੀ ਧੜੇਬੰਦੀ ਪਾਈ ਜਾਂਦੀ ਹੈ। ਭਾਰਤ ਵਿੱਚ ਕੋਈ ਵੀ ਰਾਜਨੀਤਿਕ ਦਲ ਜਾਤੀ ਆਧਾਰ ਤੇ ਗਠਿਤ ਨਹੀਂ ਹੈ, ਗਲਤ ਹੈ, ਬਹੁਤ ਸਾਰੇ ਰਾਜਨੀਤਿਕ ਦਲ ਹੈਗੇ। ਭਾਰਤੀ ਰਾਜਨੀਤਿਕ ਦਲਾਂ ਵਿੱਚ ਅਨੁਸ਼ਾਸਨ ਦੀ ਘਾਟ ਪਾਈ ਜਾਂਦੀ ਹੈ, ਸਹੀ ਹੈ। ਭਾਰਤ ਵਿੱਚ ਰਾਜਨੀਤਿਕ ਦਲ ਮੌਕਾ ਪ੍ਰਸਤਵਾਦ ਦੀ ਰਾਜਨੀਤੀ ਨਹੀਂ ਕਰਦੇ ਹਨ, ਗਲਤ ਹਨ, ਇਹ ਮੌਕਾ ਪ੍ਰਸਤਵਾਦ ਦੀ ਰਾਜਨੀਤੀ ਕਰਦੇ ਹਨ। ਅਕਾਲੀ ਦਲ ਰਾਸ਼ਟਰੀ ਰਾਜਨੀਤਿਕ ਦਲ ਹੈ, ਗਲਤ ਹੈ, ਇਹ ਖੇਤਰੀ ਰਾਜਨੀਤਿਕ ਦਲ ਹੈ। ਔਰ 20ਵਾਂ ਪ੍ਰਸ਼ਨ ਹੈ, ਭਾਰਤ ਵਿੱਚ ਸਾਰੇ ਰਾਜਨੀਤਿਕ ਦਲ ਜਨਤਾ ਨਾਲ ਲਗਾਤਾਰ ਸੰਪਰਕ ਕਾਇਮ ਰੱਖਦੇ ਹਨ, ਇਹ ਵੀ ਗਲਤ ਹੈ, ਨਹੀਂ ਰੱਖਦੇ ਹਨ। ਤੇ ਇਹ ਸਨ ਇੱਕ ਨੰਬਰ ਵਾਲੇ ਪ੍ਰਸ਼ਨ ਉੱਤਰ। ਮਿਲਦੇ ਹਾਂ ਆਪਾਂ ਅਗਲੇ ਵੀਡੀਓ 'ਚ। Till then take care, bye bye.